ਮਝੈਲਾਂ ਦੇ ਹਿਸਾਬ ਨਾਲ ਆ ਸਾਰਿਆਂ ਦਾ ਧਿਆਨ ਮਾਰ ਲਓ, ਜੇ ਸਾਰੋਂ ਸ਼ਰੀਫ ਹੈ ਤੇ Karan Burj ਜੀ। ਉਸ ਤੋਂ ਬਾਅਦ ਪਿਤਾ ਉਹਦੇ ਨੇ ਬਿਲਕੁਲ ਇਮਾਨਦਾਰੀ ਨਾਲ ਤੁਹਾਡੀ ਸੇਵਾ ਕੀਤੀ, ਭਾਵੇਂ ਏਰੀਆ ਅਟਾਰੀ ਦਾ ਸੀ, ਰਿਜ਼ਰਵ ਹਲਕਾ ਸੀ, ਬਟ ਉਹਦੇ ਕਾਂਗਰਸ ਉਹਨਾਂ ਦੇ ਵਿੱਚ ਧੜੇ ਦਾ ਪੱਕਾ ਸੀ। ਮੇਰੇ ਸੁਰਗਵਾਸੀ ਪਿਤਾ ਨਾਲ ਇਹਨਾਂ ਦੇ ਦਾਦੇ ਦਾ ਸੰਬੰਧ, ਸਰਦਾਰ ਅਜੀਤ ਸਿੰਘ ਬੁਰਜ ਦਾ ਸੰਬੰਧ ਸੀ, ਤੇ ਸਰਦਾਰ ਅਜੀਤ ਸਿੰਘ ਬੁਰਜ ਹੋਣੀ ਜ਼ੁਬਾਨ ਦਾ ਮੰਨਿਆ ਇੱਥੋਂ ਦਾ ਆਦਮੀ ਸੀ। ਪੱਚੀ ਸਾਲ ਲਗਾਤਾਰ ਇਸ ਬਲਾਕ ਸੰਮਤੀ ਦੇ ਚੇਅਰਮੈਨ ਬਿਨਾਂ ਮੁਕਾਬਲਾ। ਤੁਸੀਂ ਆਪੇ ਹਿਸਾਬ ਲਾ ਲਓ, ਜੇ ਕੋਈ ਸਰਪੰਚ ਵੀ ਪੰਜ ਵਾਰ ਪਿੰਡ ਦਾ ਰਹੇ ਨਾ ਬਿਨਾਂ ਮੁਕਾਬਲਾ, ਉਹਦਾ ਮਤਲਬ ਹੁੰਦਾ ਕਿ ਉਸ ਆਦਮੀ ਦੀ ਕਿੰਨੀ ਇੱਜ਼ਤ, ਮਾਨ ਤੇ ਸਨਮਾਨ ਉਹਦਾ ਆਪਣਾ ਪਿੰਡ ਕਰਦਾ। ਅੱਜ ਦੇ ਦਿਨ ਤੁਹਾਨੂੰ ਪਤਾ ਬਿਨਾਂ ਮੁਕਾਬਲਾ ਬਣਾਉਂਦਾ ਹੀ ਕੋਈ ਨਹੀਂ, ਜਾਂ ਤੇ ਕਾਗਜ਼ ਰਿਜੈਕਟ ਕਰਾ ਦਿੰਦੇ, ਉਹ ਬਿਨਾਂ ਮੁਕਾਬਲਾ ਨਹੀਂ ਹੁੰਦਾ। ਬਿਨਾਂ ਮੁਕਾਬਲਾ ਹੁੰਦਾ ਜਦੋਂ ਮਰਜ਼ੀ ਨਾਲ ਸਰਬਸੰਮਤੀ ਨਾਲ ਪਿੰਡ ਬਣਾਏ। ਪੱਚੀ ਸਾਲ ਰਹਿਣਾ ਕੋਈ ਛੋਟੀ ਗੱਲ ਨਹੀਂ। ਤੇ ਉਹਨਾਂ ਦੇ ਪਿਤਾ ਜਿਹੜੇ ਸੀ ਉਹ ਇਹਨਾਂ ਸਾਰਿਆਂ ਨੂੰ ਇੱਕ ਵੱਡੀ ਸ਼ਖਸੀਅਤ ਸਨ। ਸਰ ਜਵਾਹਰ ਸਿੰਘ ਉਹਨਾਂ ਦਾ ਨਾਂ ਸੀ, ਕਰਨ ਦੇ ਪੜਦਾਦੇ ਦਾ। ਸਰ ਜਵਾਹਰ ਸਿੰਘ ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਜੇ ਹੋਂਦ ਚ ਨਹੀਂ ਸੀ ਆਈ, ਉੱਨੀ ਸੌ ਵੀਹ ਚ ਬਣੀ, ਇੱਕ ਸੌ ਪੰਜ ਸਾਲ ਹੋ ਗਏ। ਉਸ ਟਾਈਮ ਸ਼੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ, ਜਿਹੜੀ ਸ਼੍ਰੀ ਦਰਬਾਰ ਸਾਹਿਬ ਦਾ ਸਾਰਾ ਹੀ ਉਥੋਂ ਦਾ ਜਿਹੜਾ ਸਿਸਟਮ ਹੈ ਸੀ, ਉਹਦੀ ਆਰਗੇਨਾਈਜੇਸ਼ਨ ਜਿਹੜੀ ਸੀ, ਐਡਮਿਨਿਸਟ੍ਰੇਟਿਵ ਆਰਗੇਨਾਈਜੇਸ਼ਨ, ਇਹਨਾਂ ਦੇ ਦਾਦਾ ਜੀ ਪੰਦਰਾਂ ਸਾਲ ਪ੍ਰਧਾਨ ਰਹੇ ਉਸ ਕਮੇਟੀ ਦੇ। ਇਹ ਕੋਈ ਛੋਟੀ ਗੱਲ ਨਹੀਂ। ਫਿਰ ਤੁਹਾਨੂੰ ਪਤਾ ਪਹਿਲੇ ਪਤਾਸਿਆਂ ਦਾ ਤੇ ਇਹਦਾ ਫੁੱਲੀਆਂ ਦਾ ਪ੍ਰਸ਼ਾਦ ਹੁੰਦਾ ਸੀ। ਫਿਰ ਉਹਦੇ ਵਿੱਚ ਜਿਹੜਾ ਇਸ ਟਾਈਮ ਦੇਗ ਦੀ ਸ਼ੁਰੂਆਤ ਕਰਾਈ, ਇਹ ਵੀ ਸਰਦਾਰ ਜਵਾਹਰ ਸਿੰਘ ਉਹਨਾਂ ਨੇ ਸ਼ੁਰੂ ਕਰਾਈ। ਫਿਰ ਜਿਹੜੀ ਉੱਥੇ ਗੁਰੂ ਰਾਮਦਾਸ ਸਰਾਂ ਬਣੀ ਹੈ, ਉਹਦੇ ਵਿੱਚ ਵੱਡਾ ਯੋਗਦਾਨ ਨੀਂਹ ਪੱਥਰ ਉਹਨਾਂ ਦਾ ਰੱਖਿਆ। ਉਦੋਂ ਸਾਰੇ ਜਿਹੜੇ ਸਾਡੇ ਵੀਰ ਹੈ ਸੀ ਧਰਮ 'ਚ ਵਿਸ਼ਵਾਸ ਕਰਨ ਵਾਲੇ, ਉਹਨਾਂ ਸਾਰਿਆਂ ਨੇ ਆਪਣੇ ਕੋਲੋਂ ਯੋਗਦਾਨ ਪਾਇਆ, ਗੁਰੂ ਧਾਮ ਰਾਮਦਾਸ ਸਰਾਂ ਜੀ ਦਾ ਨੀਂਹ ਪੱਥਰ ਰੱਖਿਆ। ਮੈਨੂੰ ਦੱਸੋ ਸਹੀ ਮਾਇਨੇ 'ਚ ਫਿਰ ਪੰਥਕ ਕੌਣ ਹੈ? ਇੱਕ ਵਿਖਾਵਾ ਹੈ, ਇੱਕ ਅਸੂਲੀ ਤੌਰ ਤੇ ਇੱਕ ਸੋਚ ਨਾ ਬੱਝੇ। ਦੂਸਰੀ ਗੱਲ ਮੈਂ ਤੁਹਾਨੂੰ ਗੁ- ਗੁਜ਼ਾਰਿਸ਼ ਕਰਨਾ ਚਾਹੁੰਦਾ, ਵੇਖੋ ਤਰਨਤਾਰਨ ਦੇ ਭਰਾਓ, ਸਾਰਿਆਂ ਨਾਲੋਂ ਵੱਧ ਅਫੈਕਟ ਅਫੈਕਟਡ ਏਰੀਆ ਜਿਹੜਾ ਉੱਨੀ ਸੌ ਅੱਸੀ ਤੋਂ ਬਾਨਵੇਂ, ਤਰਿਆਨਵੇਂ, ਚੁਰਾਨਵੇਂ ਦਾ ਗੇੜ ਸੀ, ਤੇਰਾਂ ਚੌਦਾਂ ਸਾਲ, ਸਾਰਿਆਂ ਨਾਲੋਂ ਵੱਧ ਜਿਹੜਾ ਅਫੈਕਟਡ ਏਰੀਆ ਉਸ ਮੂਵਮੈਂਟ ਦਾ ਹੋਇਆ ਉਹ ਤਰਨਤਾਰਨ ਸੀ।
ਇੱਕ ਮਹੀਨੇ ਦੇ ਵਿੱਚ ਔਜਲਾ ਸਾਹਿਬ ਪੰਦਰਾਂ ਪੰਦਰਾਂ ਦਿਨ ਬਾਜ਼ਾਰ ਬੰਦ ਰਹਿੰਦੇ ਸੀ। ਇੱਕ ਮਹੀਨੇ ਚ ਪੰਦਰਾਂ ਦਿਨ ਬਾਜ਼ਾਰ ਬੰਦ। ਆਹ ਕਾਲ ਆ ਗਈ ਜੀ, ਕਰੋ, ਤੁਹਾਨੂੰ ਕਿਸੇ ਦੇ ਘਰ ਚ ਆਟਾ ਹੈ ਨਹੀਂ ਹੈ, ਤੁਹਾਨੂੰ ਬਾਜ਼ਾਰ ਬੰਦ ਕਰਨਾ ਹੀ ਪਏ। ਡਰ ਖੌਫ ਦਾ ਟਾਈਮ ਸੀ। ਤੇ ਮੇਰੇ ਭਰਾਓ, ਪੈਂਤੀ ਹਜ਼ਾਰ ਸ਼ਹਾਦਤਾਂ ਉਹ ਤੇਰਾਂ ਚੌਦਾਂ ਸਾਲ ਦੇ ਪੀਰੀਅਡ ਚ ਹੋਈਆਂ ਪੰਜਾਬ 'ਚ, ਪੈਂਤੀ ਹਜ਼ਾਰ। ਮੈਂ ਉਹਦੀ ਇਸ ਜ਼ਿਆਦਾ ਵਿਸਤਾਰ ਵਿੱਚ ਨਹੀਂ ਜਾਣਾ, ਕਿਹੜਾ ਸਹੀ ਸੀ ਤੇ ਕਿਹੜਾ ਗਲਤ ਸੀ। ਅਖੀਰ ਉਹ ਕਿਸੇ ਪੰਜਾਬੀ ਮਾਂ ਦੀ ਕੁੱਖ ਦਾ ਬੱਚਾ ਸੀ। ਕੋਈ ਵੀ ਜਿਹੜਾ ਮਾਰਿਆ ਗਿਆ ਉਹ ਕੋਈ ਸਹੀ ਜਾਂ ਗਲਤ, ਇਹ ਇੱਕ ਪਹਿਲੂ ਹੁੰਦਾ ਹੈ, ਇੱਕ ਸਿੱਕੇ ਦੇ ਦੋ ਪਹਿਲੂ ਨੇ, ਉਹਨਾਂ ਨੂੰ ਕੋਈ ਸਹੀ ਕਹੀ ਜਾਂਦਾ, ਕੋਈ ਗਲਤ ਕਹੀ ਜਾਂਦਾ। ਅਸੀਂ ਉਸ ਚੱਕਰ 'ਚ ਨਹੀਂ ਪੈਣਾ ਕਿਉਂਕਿ ਨੁਕਸਾਨ ਪੰਜਾਬ ਦਾ। ਤੇ ਬਾਜ਼ਾਰ ਅਕਸਰ ਪੰਜ ਸੱਤ ਘੰਟਿਆਂ ਤੋਂ ਵੱਧ ਖੁੱਲਦਾ ਨਹੀਂ ਸੀ। ਜੇ ਬਾਰਾਂ ਵਜੇ ਸ਼ੁਰੂ ਹੁੰਦਾ ਤੇ ਛੇ ਵਜੇ ਬਾਜ਼ਾਰ ਬੰਦ ਹੋ ਜਾਂਦਾ। ਹੁਣ ਫੇਰ ਵਾਤਾਵਰਨ ਤਰਨਤਾਰਨ ਦਾ ਉਹੀ ਬਣ ਗਿਆ। ਕੋਈ ਇਹੋ ਜਿਹਾ ਵੇਖੋ, ਇਹਦੇ ਵਿੱਚ ਨਾ ਤੇ ਕੋਈ ਕੌਮ ਛੱਡੀ ਹੈ, ਨਾ ਕੋਈ ਜ਼ਾਤ ਛੱਡੀ ਹੈ, ਨਾ ਕੋਈ ਗਰੀਬ ਛੱਡਿਆ, ਨਾ ਕੋਈ ਅਮੀਰ ਛੱਡਿਆ, ਨਾ ਕੋਈ ਪੜ੍ਹਿਆ ਲਿਖਿਆ ਛੱਡਿਆ, ਨਾ ਕੋਈ ਅਨਪੜ੍ਹ ਛੱਡਿਆ। ਹਰ ਬੰਦੇ ਨੂੰ ਫਿਰੌਤੀ ਦਾ ਟੈਲੀਫੋਨ ਆਇਆ। ਬਹੁਤ ਸਾਰੇ ਤਾਂ ਇਹੋ ਜਿਹੇ ਨੇ ਜਿਹੜਿਆਂ ਨੇ ਵਿਚਾਰਿਆਂ ਨੇ ਦੱਸਿਆ ਹੀ ਕੁਝ ਨਹੀਂ, ਉਹ ਆਪੇ ਹੀ ਨਿਬੇੜ ਨਬੂੜ ਲਿਆ। ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ, ਪਹਿਲੇ ਵੀ ਜੇ ਖੁਸ਼ੀਆਂ ਤੇ ਗਮ, ਇਹ ਜਿਹੜਾ ਮਾਹੌਲ ਪੰਜਾਬ ਦਾ ਸੁਧਾਰਿਆ, ਇੱਕ ਵਾਰ ਫੇਰ ਭੰਗੜੇ ਗਿੱਧੇ ਸ਼ੁਰੂ ਹੋਏ, ਤਰਨਤਾਰਨ ਨੂੰ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਨੂੰ ਜ਼ਿਲ੍ਹਾ ਬਣਾਇਆ, ਇੱਕ ਕਸਬੇ ਨੂੰ ਸ਼ਹਿਰ ਦਾ ਰੂਪਰੇਖਾ ਮਿਲੀ, ਉਹ ਕਾਂਗਰਸ ਨੇ ਇਹ ਰੂਪਰੇਖਾ ਦਿੱਤੀ। ਇੱਥੇ ਬਹੁਤ ਸਾਰੇ ਕਿਸਾਨ ਭਰਾ ਹੀ ਬੈਠੇ ਨੇ, ਜਾਂ ਖੇਤ ਮਜ਼ਦੂਰ ਨੇ ਜਾਂ ਕਿਸਾਨ ਨੇ, ਹੋਰ ਤਾਂ ਕੋਈ ਤੀਜਾ ਹੈ ਨਹੀਂ। ਸਾਰੇ ਇੱਥੇ ਬੈਠੇ ਹੋਏ ਕਿਸਾਨ ਭਰਾਵਾਂ ਨੂੰ ਮੈਂ ਪੁੱਛਣਾ ਚਾਹੁੰਦਾ, ਜਦੋਂ ਵੀ ਕਾਂਗਰਸ ਦੀ ਗਵਰਨਮੈਂਟ ਆਈ, ਦੱਸੋ ਸਰਦਾਰ ਸਾਹਿਬ, ਤੁਹਾਨੂੰ ਕਦੀ ਮੰਡੀਆਂ 'ਚ ਰੁਲਣਾ ਪਿਆ? ਤੁਹਾਨੂੰ ਭਾਅ ਪੂਰਾ ਮਿਲਦਾ ਰਿਹਾ ਨਾ ਕਣਕ ਤੇ ਝੋਨੇ ਦਾ? ਤੇ ਭਾਵੇਂ ਕਣਕ ਸੀ, ਝੋਨਾ ਸੀ ਜਾਂ ਕਿਤੇ ਕਮਾਦ ਸੀ। ਇੱਧਰ ਤਾਂ ਚਲੋ ਕਮਾਦ ਘੱਟ ਬੀਜਿਆ ਜਾਂਦਾ ਕਿਉਂਕਿ ਮਿੱਲ ਹੀ ਬੰਦ ਹੈ ਤੁਹਾਡੀ। ਹੁਣ ਤੁਸੀਂ ਮੈਨੂੰ ਦੱਸੋ, ਜਿੱਦਾਂ ਦੇ ਆਪ ਵਾਲੇ ਆਏ, ਇੱਕ ਵਾਰ ਵੀ ਮੁੱਲ ਤੁਹਾਨੂੰ ਤੁਹਾਡੇ ਝੋਨੇ ਦਾ ਪੂਰਾ ਮਿਲਿਆ ਤੇ ਮੈਨੂੰ ਦੱਸੋ। ਅੱਜ ਦੇ ਦਿਨ ਵੀ ਮੇਰੇ ਖਿਆਲ ਤਿੰਨ ਸੌ ਰੁਪਏ ਦਾ ਘੱਟ ਹੈ ਕੁਇੰਟਲ ਪਿੱਛੇ। ਕਿਉਂ ਔਜਲਾ ਸਾਹਿਬ, ਹੈ ਕਿ ਨਹੀਂ? ਉਹ ਆੜ੍ਹਤੀ ਬੈਠਾ ਇੱਥੇ? ਜੇ ਕੋਈ ਆੜ੍ਹਤੀ ਬੈਠਾ, ਹੱਥ ਖੜਾ ਕਰੇ। ਤਿੰਨ ਸੌ ਤੋਂ ਚਾਰ ਸੌ ਰੁਪਏ ਪਿਛਲੇ ਸਾਲਾਂ 'ਚ ਵੀ। ਤੇ ਗਵਰਨਮੈਂਟ ਬਕਾਇਦਾ ਤੌਰ ਇਹਦੇ ਵਿੱਚ ਭਾਗੀਦਾਰ ਹੈ ਲੁੱਟ ਦੇ ਵਿੱਚ। ਇਹ ਆਪ ਵਾਲੇ ਜਿਹੜੇ, ਮੈਂ ਔਨ ਟੈਲੀਵਿਜ਼ਨ ਆ ਜਿਹੜੇ ਤੁਹਾਡੇ ਆਪ ਕੈਮਰੇ ਨੋਟ ਕਰ ਰਹੇ ਨੇ, ਮੈਂ ਇਹਦੇ ਵਿੱਚ ਬਕਾਇਦਾ ਤੌਰ as leader of the opposition, ਇਹ ਕਿਉਂਕਿ ਇਨਫੋਰਮੇਸ਼ਨ ਮੇਰੇ ਕੋਲ ਹੁੰਦੀ ਆ ਵਿਰੋਧੀ ਧਿਰ ਦੇ ਲੀਡਰ ਕਾਰਨ, ਇਸ ਵੱਡੀ ਠੱਗੀ ਦੇ ਵਿੱਚ ਸਰਕਾਰ ਦੀਆਂ ਏਜੰਸੀਆਂ, ਤੇ ਜਿੰਨੇ ਇਹਨਾਂ ਦੇ ਆਪ ਦੇ ਭੱਕੜ ਨੇ ਇਸ ਟਾਈਮ, ਉਹ ਭਾਵੇਂ ਐਮਐਲਏ ਕਹਿ ਲਓ, ਇਹਨਾਂ ਦੇ ਮੰਤਰੀ ਕਹਿ ਲਓ, ਭਾਵੇਂ ਇਹਨਾਂ ਦਾ ਮੁੱਖ ਮੰਤਰੀ ਕਹਿ ਲਓ ਤੇ ਕੇਜਰੀਵਾਲ ਕਹਿ ਲਓ, ਸਾਰਾ ਦਿੱਲੀ ਦਾ ਇਹਨਾਂ ਦੀ ਲੀਡਰਸ਼ਿਪ ਪੰਜਾਬ ਨੂੰ ਲੁੱਟ ਰਹੀ। ਤਕਰੀਬਨ ਜਿਹੜਾ ਤੇਈ ਦੇ ਵਿੱਚ ਝੋਨਾ ਆਇਆ, ਉਹਦੇ ਵਿੱਚ ਲੁੱਟ ਇਹਨਾਂ ਨੇ ਕੋਈ ਤਕਰੀਬਨ ਪੰਜ ਹਜ਼ਾਰ ਕਰੋੜ ਦੀ ਕੀਤੀ। ਮੈਂ ਅਸੈਂਬਲੀ ਦੇ ਵਿੱਚ ਇਫੈਕਟ ਰੱਖੇ ਤੁਹਾਡੇ ਸਾਹਮਣੇ। ਦੂਜੀ ਬਦਕਿਸਮਤੀ ਔਜਲਾ ਜੀ, ਪੁਰਾਣੇ ਟਾਈਮ ਦੇ ਵਿੱਚ, ਪਤਾ ਨਹੀਂ ਅਜੇ ਵੀ ਇਹ ਕੰਮ ਚੱਲਦਾ ਕਿ ਨਹੀਂ, ਪੁਰਾਣੇ ਵਕਤ ਦੇ ਵਿੱਚ ਜਦੋਂ ਪਿੰਡ ਚੋਂ ਕਿਸੇ ਸਿਆਣੇ ਬੰਦੇ ਨੇ ਭਾਵੇਂ ਸਾਈਕਲ ਤੇ, ਰਿਕਸ਼ੇ ਤੇ ਨਿਕਲਣਾ, ਟਾਂਗੇ ਤੇ ਨਿਕਲਣਾ, ਇੱਕ ਅੱਧਾ ਬੰਦਾ, ਹਰ ਪਿੰਡ 'ਚ ਨਹੀਂ ਪਰ ਪੰਜਵੇਂ ਸੱਤਵੇਂ ਪਿੰਡ ਇੱਕ ਇਹੋ ਜਿਹਾ ਬੰਦਾ ਹੁੰਦਾ ਸੀ ਜਿਹਨੂੰ ਨਹਿਸ਼ ਕਿਹਾ ਜਾਂਦਾ ਸੀ। ਉਹ ਜੇ ਸਵੇਰੋਂ ਸਵੇਰ ਕਿਤੇ ਬਾਹਰ ਨਿਕਲਦੇ ਦਰਸ਼ਨ ਹੋ ਜਾਣੇ, ਸਿਆਣੇ ਬੰਦਿਆਂ ਕਹਿਣਾ, ਮੋੜੋ ਯਾਰ ਰਿਕਸ਼ਾ ਵਾਪਸ, ਅੱਜ ਕੋਈ ਨਾ ਕੋਈ ਚੰਨ ਚੜੇਗਾ। ਆਮ ਲੋਕਾਂ ਦੀ ਧਾਰਨਾ ਹੈ, ਜਦ ਬਿੱਲੀ ਰਾਹ ਕੱਟ ਜਾਂਦੀ, ਆਪਾਂ ਕਹਿੰਦੇ ਛੱਡੋ ਯਾਰ ਗੱਡੀ, ਮੋੜੋ, ਆਪਾਂ ਚੱਲੀਏ ਵਾਪਸ। ਇਹ ਜਿੱਦਣ ਦੀ ਨਹਿਸ਼ ਆਈ ਹੈ, ਭਗਵੰਤ ਮਾਨ ਦੀ ਕਦੀ ਸ਼ਕਲ ਵੇਖੀ ਹੈ? ਤੁਹਾਨੂੰ ਜਾਪਦਾ ਇੱਕ ਮੁੱਖ ਮੰਤਰੀ ਹੈ? ਬਦਕਿਸਮਤੀ ਸਾਡੀ ਵੇਖੋ ਮੇਰੇ ਵੀਰੋ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਾਮਨਾ ਕਰਦੇ। ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਮੁੱਖ ਮੰਤਰੀ ਕੌਣ ਹੈ ਜਿਹਦੇ ਨਾਂ ਵਿੱਚ ਸਿੰਘ ਨੇ? ਆ ਕਦੀ ਤੁਸੀਂ ਵਿਚਾਰਿਆ ਨਹੀਂ ਇਹ ਗੱਲ? ਮੈਂ ਕਈ ਵਾਰ ਕਹੀ ਹੈ, ਪਹਿਲਾ ਮੁੱਖ ਮੰਤਰੀ ਜਿਹਦਾ ਨਾਂ ਭਗਵੰਤ ਸਿੰਘ ਮਾਨ ਨਹੀਂ ਹੈ, ਭਗਵੰਤ ਮਾਨ ਹੈ। ਜਿਹਦੀ ਦਸਤਾਰ ਥੱਲੇ ਕੇਸ ਹੈ ਨਹੀਂ। ਆ ਹੁਣ ਇੱਥੇ ਫਿਰਦਾ ਇਹਨਾਂ ਪਿੰਡਾਂ 'ਚ, ਮੈਂ ਕਹਿੰਦਾ ਸਾਰੀਆਂ ਵੋਟਾਂ ਇਹਨੂੰ ਪਾ ਦੇ, ਇਹਨੂੰ ਕੋਈ ਦਸਤਾਰ ਲਾਹ ਕੇ ਵਿਖਾ ਦੇ ਜੇ ਕੇਸ ਹੈ। ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਨਾਂ ਵਿੱਚ ਸਿੰਘ ਨਹੀਂ, ਮਾਂ ਦੇ ਸਿਰ ਤੇ ਹੱਥ ਰੱਖ ਕੇ ਹਜ਼ਾਰਾਂ ਦੇ ਰੈਲੀ ਦੇ ਵਿੱਚ ਝੂਠੀ ਸਹੁੰ ਖਾ ਸਕਦਾ ਕਿ ਮੈਂ ਨਸ਼ਾ ਅੱਜ ਤੋਂ ਛੱਡ ਦੇਣਾ। ਮੈਂ ਪੁੱਛਣਾ ਚਾਹੁੰਦਾ, ਪੰਜਾਬ ਨਸ਼ਾ ਮੁਕਤ ਹੋ ਸਕਦਾ ਸਰਦਾਰ, ਜਿੱਥੋਂ ਦਾ ਮੁੱਖ ਮੰਤਰੀ ਅਜੇ ਤੱਕ ਨਸ਼ਾ ਮੁਕਤ ਨਹੀਂ ਹੋ ਸਕਿਆ? ਇਹ ਸੱਤਵੀਂ ਵਾਰ ਇਹ ਮੁੱਖ ਮੰਤਰੀ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਇਹਦਾ ਲਿਵਰ ਜਿਹੜਾ, ਇਹਨੂੰ ਕੀ ਕਹੀਦਾ ਪੰਜਾਬੀ? ਹਾਂਜੀ, ਮਿਹਦਾ। ਮਿਹਦਾ ਡਾਕਟਰ ਮੈਨੂੰ ਦੱਸਦਾ ਟੋਟਲੀ ਖਾਧਾ ਗਿਆ। ਨਹੀਂ, ਮੈਂ ਤੁਹਾਨੂੰ ਸੀਰੀਅਸਲੀ ਦੱਸ ਰਿਹਾ। ਜਦੋਂ ਮੋਦੀ ਨੂੰ ਮਿਲਣ ਦਾ ਟਾਈਮ ਸੀ ਔਜਲਾ ਜੀ, ਤੁਸੀਂ ਜ਼ਿਕਰ ਕੀਤਾ, ਇਹ ਤੇ ਹਸਪਤਾਲ ਤੁਰ ਗਿਆ ਜੀ। ਦੋ ਮੰਤਰੀ ਘਲਾਤੇ, ਇੱਕ ਖੁੱਡੀਆਂ ਤੇ ਇੱਕ ਮੁੰਡੀਆਂ, ਇੱਕ ਖੁੱਡੀਆਂ ਤੇ ਇੱਕ ਮੁੰਡੀਆਂ, ਉਹਦੇ ਸਾਹਮਣੇ ਪੇਸ਼ ਕਰ ਦਿੱਤੇ। ਉਹ ਹਿੰਦੀ ਬੋਲੇ, ਪੰਜਾਬੀ ਚ ਬੋਲਣ।
ਗੱਡੀ ਦੀ ਅਲਾਈਨਮੈਂਟ ਹੀ ਸੈੱਟ ਨਹੀਂ ਹੋਈ। ਉਹ ਕਹਿੰਦਾ ਤੁਹਾਨੂੰ ਹਿੰਦੀ ਆਉਂਦੀ? ਉਹ ਕਹਿੰਦੇ ਨਹੀਂ ਜੀ। ਉਹ ਕਹਿੰਦਾ ਫਿਰ ਦਿੱਲੀ ਜਦੋਂ ਆਓਗੇ ਫਿਰ ਸੁਣ ਲਾਂਗੇ। ਇਹ ਇਹਨਾਂ ਦਾ ਹਾਲ ਹੈ। ਉਹਨੂੰ ਪੰਜਾਬੀ ਨਹੀਂ ਸੀ ਆਂਦੀ, ਇਹਨਾਂ ਨੂੰ ਹਿੰਦੀ ਨਹੀਂ ਸੀ ਆਂਦੀ, ਇਹ ਵਕੀਲ ਘੱਲੇ ਸੀ। ਤੁਹਾਨੂੰ ਮੈਨੂੰ ਦੱਸੋ ਸਰਦਾਰ ਸਾਹਿਬ, ਇੱਕ ਮਿੰਟ ਇੱਧਰ ਧਿਆਨ ਕਰਿਓ ਜੀ, ਸੁਪਰੀਮ ਕੋਰਟ 'ਚ ਬਹਿਸ ਹੁੰਦੀ ਨਾ ਅੰਗਰੇਜ਼ੀ 'ਚ ਹੁੰਦੀ। ਸੁਪਰੀਮ ਕੋਰਟ 'ਚ ਬਹਿਸ ਕਿਸੇ ਨੂੰ ਕੋਈ ਲੋਕਲ ਲੈਂਗੁਏਜ ਕਰਦੇ ਸੁਣਿਆ ਜੀ? ਇੱਕ ਕਾਮਨ ਲੈਂਗੁਏਜ ਬਣੀ ਜਿਹਦੇ ਵਿੱਚ ਬਹਿਸ ਹੋਣੀ ਉਹਦੇ ਵਿੱਚ। ਕਿਉਂ ਸਰਦਾਰ ਸਾਹਿਬ? ਤੁਸੀਂ ਮੈਨੂੰ ਦੱਸੋ, ਮੰਤਰੀ ਤੁਸੀਂ ਉਹੋ ਜਿਹੇ ਘੱਲਦੇ ਹੋ ਜਿਹੜੇ ਸੰਤਰੀ ਰੱਖਣ ਦੇ ਕਾਬਿਲ ਹੈ। ਮੇਰੇ ਤੇ ਬੜੇ ਆਵਾਜ਼ਾਰ ਹੁੰਦੇ, ਕਹਿੰਦਾ ਸਾਨੂੰ ਕਹਿੰਦਾ ਮਟੀਰੀਅਲ ਕਿਹੋ ਜਿਹਾ ਆ ਗਿਆ। ਮੈਂ ਕਿਹਾ ਉੱਥੇ ਬੋਲਦੇ ਆ ਕਿ ਚਾਲੀ ਰੁਪਏ ਮੀਟਰ ਦਾ ਵੀ ਸਰਦਾਰ ਜੀ ਕੱਪੜਾ ਹੈ ਤੇ ਚਾਰ ਹਜ਼ਾਰ ਦਾ ਵੀ ਮੀਟਰ ਦਾ ਕੱਪੜਾ ਹੈ, ਤੇ ਮਟੀਰੀਅਲ ਦਾ ਹੀ ਫਰਕ ਹੁੰਦਾ। ਜਿਹੜੇ ਬੰਦੇ ਪਿੰਡ ਦੇ ਸਰਪੰਚ ਨਹੀਂ ਸੀ ਬਣ ਸਕਦੇ, ਉਹਨਾਂ ਨੂੰ ਤੁਸੀਂ ਮੰਤਰੀ ਬਣਾਤਾ, ਐਮਐਲਏ ਬਣਾਤਾ, ਚੀਫ ਮਿਨਿਸਟਰ ਬਣਾਤਾ। ਆ ਮੁਹੰਮਦ ਸਦੀਕ ਜੀ ਸਾਡੇ ਨਾਲ ਜਿਹੜੇ ਬੜੇ ਮਸ਼ਹੂਰ ਸਿੰਗਰ ਨੇ, ਰਣਜੀਤ ਕੌਰ ਤੇ ਮੁਹੰਮਦ ਸਦੀਕ ਦੀ ਬੜੀ ਮਸ਼ਹੂਰ ਜੋੜੀ ਹੁੰਦੀ ਸੀ। ਉਹਨਾਂ ਮੈਨੂੰ ਦੱਸਿਆ, ਕਹਿੰਦੇ ਬਾਜਵਾ ਸਾਹਿਬ ਇਹਨੂੰ ਮੈਂ ਛੇ ਸੌ ਰੁਪਏ ਦਿਹਾੜੀ ਤੇ ਰੱਖਿਆ ਹੁੰਦਾ। ਕਹਿੰਦੇ ਜੋ ਚਾਰ ਕੁ ਗੀਤ ਅਸੀਂ ਪੇਸ਼ ਕਰ ਲੈਣੇ ਤੇ ਜੋ ਸਾਹ ਸੂਹ ਲੈਣਾ ਹੁੰਦਾ ਸੀ ਉਦੋਂ ਇਹਨੂੰ ਆਵਾਜ਼ ਮਾਰਦੇ, ਆ ਜਾ ਕਾਕਾ, ਤੇ ਉਦੋਂ ਥੋੜਾ ਮੋਟਾ ਲੋਕਾਂ ਦਾ ਮਨ ਪਰਚਾਉਣ ਵਾਸਤੇ, ਚੁਟਕਲੇ ਸੁਣਾਉਣ ਵਾਸਤੇ ਕਹਿੰਦੇ ਇਹਨੂੰ ਰੱਖੇ, ਛੇ ਸੌ ਰੁਪਈਆ ਦਿਹਾੜੀ ਦਿੰਦੇ ਸੀ। ਇਹਦੇ ਹੱਥ 'ਚ ਅਸੀਂ ਪੰਜਾਬ ਦੀ ਕਮਾਂਡ ਸਾਰੀ ਫੜਾ ਦਿੱਤੀ। ਇਹਨਾਂ ਕੋਲੋਂ ਕੀ ਲੱਭਦੇ ਹੁਣ ਜੀ? ਆ ਜੋ ਕੁਝ ਤੁਹਾਡੇ ਨਾਲ ਹੋ ਰਿਹਾ, ਇਹ ਜੋ ਕੁਝ ਆਪਾਂ ਬੀਜਿਆ ਇਹੀ ਆਪਾਂ ਵੱਢਣਾ। ਸੁਰਗਵਾਸੀ ਸੋਹਲ ਸਾਹਿਬ ਚੰਗੇ ਬੰਦੇ ਸੀ, ਅਸੈਂਬਲੀ ਵਿੱਚ ਹੀ ਸਨ। ਸੁਰਗਵਾਸ ਹੋਣ ਤੋਂ ਪਹਿਲੇ ਕਿਸੇ ਨੂੰ ਸਾਰੇ ਹਲਕੇ ਦਰਸ਼ਨ ਦਿੱਤੇ ਉਹਨਾਂ ਕਦੀ? ਆ ਦੱਸੋ ਜੀ, ਕਦੀ ਆਏ ਸੀ ਇੱਥੇ? ਲੱਭੇ ਕਿਸੇ ਨੂੰ? ਤੇ ਮੈਨੂੰ ਦੱਸੋ, ਆਪਾਂ ਐਮਐਲਏ ਕਿਹੜੇ ਕੰਮ ਨੂੰ ਬਣਾਏ ਸੀ? ਕੋਈ ਇੱਕ ਅੱਜ ਗਰੀਬ ਵਰਗ ਨਾਲ ਮੈਂ ਗੱਲ ਕਰਨਾ ਤੇ ਸਾਡੀਆਂ ਭੈਣਾਂ ਮਾਤਾਵਾਂ ਬੈਠੀਆਂ। ਔਜਲਾ ਜੀ, ਜਿਹੜਾ ਆਪਣੀ ਮਾਂ ਨੂੰ, ਜਿਹੜਾ ਨੌ ਮਹੀਨੇ ਪੇਟ 'ਚ ਰੱਖ ਕੇ ਸਾਨੂੰ ਪੈਦਾ ਕਰਦੀ, ਆਪਣੀਆਂ ਮਾਵਾਂ ਨੂੰ, ਆਪਣੀਆਂ ਧੀਆਂ ਨੂੰ ਝੂਠ ਬੋਲ ਸਕਦਾ, ਕੁਫਰ ਤੋਲ ਸਕਦੀ ਜ਼ਬਾਨ। ਬੋਰੀਆਂ ਭਰ ਕੇ ਪਿੰਡਾਂ 'ਚ ਲੈ ਗਏ, ਔਰਤਾਂ ਦੇ ਪਰਸਨਲ ਫੋਨ ਵੀ ਲੈ ਲਏ, ਜਿਹੜੀਆਂ ਵਿਚਾਰੀਆਂ ਬਾਹਰ ਕਿਸੇ ਨੂੰ ਦਿੰਦੀਆਂ ਨਹੀਂ ਕਿ ਮਾਤਾ ਜੇ ਫੋਨ ਨਾ ਦਿੱਤਾ ਤਾਂ ਫਿਰ ਤੇਰਾਂ ਹਜ਼ਾਰ ਰੁਪਈਆ ਮਹੀਨਾ ਨਹੀਂ ਉਹ ਲੱਗਣਾ। ਆ ਦੱਸੋ ਮੈਨੂੰ, ਕਦੀ ਕਿਸੇ ਨੇ ਨਾਮ ਹੀ ਲਿਆ ਹਜ਼ਾਰ ਰੁਪਈਏ ਦਾ?
ਆ ਸਰਕਾਰੀ ਮੁਲਾਜ਼ਮ ਕੋਈ ਇਹੋ ਜਿਹਾ ਨਹੀਂ ਜਿਹੜਾ ਅੱਜ ਧਰਨੇ ਤੇ ਨਹੀਂ ਬੈਠਾ, ਜਿੱਥੇ ਇਹੀ ਕੇਜਰੀਵਾਲ ਤੇ ਭਗਵੰਤ ਕਹਿੰਦਾ ਸੀ ਕਿ ਸਰਦਾਰ ਜੀ, ਸਾਡਾ ਰਾਜ ਆਏਗਾ, ਕਿਤੇ ਧਰਨਾ ਨਹੀਂ ਪੰਜਾਬ 'ਚ ਲੱਗਿਆ ਕਰੇਗਾ। ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿੱਥੇ ਅੱਜ ਧਰਨਾ ਨਹੀਂ ਲੱਗੇਗਾ। ਤੇ ਸਾਰਿਆਂ ਨਾਲੋਂ ਪਹਿਲੇ ਜਥੇਦਾਰ ਜੀ ਕੀ ਹੁੰਦਾ ਧਰਨੇ ਦੇ ਵਿੱਚ? ਸਾਰਿਆਂ ਨਾਲੋਂ ਪਹਿਲੇ ਸਾਡੀ ਦਸਤਾਰ ਲਾਹੀ ਜਾਂਦੀ, ਨੌਜਵਾਨ ਬੱਚੀਆਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ। ਜਿਸ ਬੇਰਹਿਮੀ ਨਾਲ ਇਹ ਪੰਜਾਬ ਪੁਲਿਸ ਕੋ ਕੁਟਾਪਾ ਕਰਾਉਂਦੇ ਲੋਕਾਂ ਦਾ, ਤੁਹਾਡੇ ਸਾਹਮਣੇ ਅੱਜ ਸਾਰੇ ਚੌਂਕ ਤਰਨਤਾਰਨ ਤੇ ਭਰੇ ਮੁਲਾਜ਼ਮ। ਅੱਜ ਸਾਰਾ ਪੰਜਾਬ ਬੰਦ ਕੀਤਾ। ਇਹੀ ਕੇਜਰੀਵਾਲ ਨੇ ਤੇ ਭਗਵੰਤ ਨੇ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਜਦੋਂ ਕੇਜਰੀਵਾਲ ਨੂੰ ਪੁੱਛਿਆ, ਸਵਾਲ ਕੀਤਾ ਪ੍ਰੈਸ ਵਾਲਿਆਂ ਨੇ ਕਿ ਕੇਜਰੀਵਾਲ ਸਾਹਿਬ, ਪੰਜਾਬ ਦੇ ਢਾਈ ਲੱਖ ਕਰੋੜ ਦੇ ਕਰਜ਼ੇ 'ਚ ਇਹ ਦੱਸੋ ਤੁਸੀਂ ਕਿਹੜੀ ਨਵੀਂ ਪੇਸ਼ ਕਰੋਗੇ? ਰੰਧਾਵਾ ਜੀ ਗੱਲ ਤੇ ਕੇਜਰੀਵਾਲ ਦਾ ਕਹਿਣਾ ਸੀ, ਮੇਰੀ ਗੱਲ ਸੁਣਿਓ, ਕਹਿੰਦਾ ਜੀ ਮੈਂ ਕਮਿਸ਼ਨਰ ਰਿਹਾ ਇਨਕਮ ਟੈਕਸ ਦਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਮੇਰੀ ਜਿਹੜੀ ਐਕਸਪਰਟੀਜ਼ ਹੈ ਉਹ ਇਹ ਹੈ ਕਿ ਪੈਸਾ ਕਿੱਥੋਂ ਕੱਢ ਕੇ ਲੈ ਕੇ ਆਣਾ। ਉਹ ਕਹਿੰਦਾ, ਉਹਨਾਂ ਪੁੱਛਿਆ ਦੱਸੋ ਜੀ ਕਿਸ ਤਰ੍ਹਾਂ ਕਰੋਗੇ? ਉਹਨੇ ਕਿਹਾ ਮੈਂ ਤਿੰਨ ਚੀਜ਼ਾਂ ਦਾ ਤੁਹਾਡੇ ਨਾਲ ਵਾਅਦਾ ਕਰਦਾ। ਮੈਂ ਦੁਹਰਾ ਰਿਹਾ, ਜਿਹੜੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਪਿਆ, ਇਹਨਾਂ ਭਵੱਕੜਾਂ ਦੇ ਪੇਜ ਦੇ ਉੱਤੋਂ ਕੱਢ ਲਿਓ, ਸਾਰਾ ਕੁਝ ਤੁਹਾਨੂੰ ਮਿਲੇਗਾ। ਕੇਜਰੀਵਾਲ ਨੇ ਪਹਿਲੀ ਗੱਲ ਕਹੀ, ਦੋ ਲੱਖ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਛੱਡ ਕੇ ਗਈ ਹੈ ਸਾਰੀਆਂ ਪਿਛਲੇ ਸੱਤਰਾਂ ਪਚੱਤਰਾਂ ਸਾਲਾਂ ਸਰਕਾਰਾਂ। ਮੈਂ ਤੁਹਾਨੂੰ ਪਹਿਲਾ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਜੇ ਮੈਂ ਸੌ ਪਰਸੈਂਟ ਇਹਨੂੰ ਨਾ ਘਟਾ ਸਕਿਆ ਪੰਜਾਂ ਸਾਲਾਂ 'ਚ, ਮੈਂ ਘੱਟ ਤੋਂ ਘੱਟ ਅੱਧ ਤੱਕ ਪਹੁੰਚਾ ਦੂੰ ਕਰਜ਼ਾ। ਮੈਂ ਦੋ ਸੱਠ ਦੀ ਜਗ੍ਹਾ ਤੇ ਇੱਕ ਤੀਹ ਤੱਕ ਲੈ ਆਊਂ ਕਰਜ਼ੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਚਾਰਾਂ ਸਾਲਾਂ 'ਚ ਇਹ ਦੋ ਸੱਠ ਤੋਂ ਅੱਜ ਦੇ ਦਿਨ, ਅੱਜ ਦੇ ਦਿਨ ਜਦੋਂ ਠੱਠੇ ਪਿੰਡ 'ਚ ਮੈਂ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ। ਤੇ ਨਵੇਂ ਸਾਲ ਜਦੋਂ ਤੁਹਾਨੂੰ ਪਤਾ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਫਾਈਨੈਂਸ਼ੀਅਲ ਈਅਰ ਐਂਡ ਹੁੰਦਾ, ਉਦੋਂ ਤੱਕ ਇਹ ਸਾਢੇ ਚਾਰ ਲੱਖ ਕਰੋੜ ਹੋਣਾ, ਤੇ ਜਿੱਦਾਂ ਤੱਕ ਇਹ ਗਲੋਂ ਲਹਿਣੇ ਨੇ ਸਾਡੇ, ਇਹ ਤਕਰੀਬਨ ਪੰਜ ਲੱਖ ਕਰੋੜ ਤੇ ਪਹੁੰਚਾ ਦੇ, ਪੰਜ ਲੱਖ ਕਰੋੜ। ਆ ਵੇਖੋ ਪੰਜਾਬ ਡੁਬੋਤਾ। ਨਵਾਂ ਫੰਡ ਇਕੱਠਾ ਕਰ ਰਹੇ ਨੇ, ਉਹਦਾ ਨਾਂ ਹੈ ਰੰਗਲਾ ਪੰਜਾਬ। ਉਹ ਪੰਜਾਬ ਕੰਗਲਾ ਕਰਕੇ ਫੰਡ ਦਾ ਨਾਂ ਰੰਗਲਾ ਰੱਖ ਲਿਆ। ਮੈਨੂੰ ਕਿਸੇ ਨੇ ਪੁੱਛਿਆ ਰੰਗਲੇ ਕਿਸ ਤਰ੍ਹਾਂ ਹੋ ਗਏ ਜੀ? ਮੈਂ ਕਿਹਾ ਰੰਗਲੇ ਤੇ ਆਪੇ ਹੋ ਗਏ। ਇਹਨਾਂ ਚੋਂ ਅੱਧਿਆਂ ਨੂੰ ਕੋਈ ਲੜਕੀ ਦਾ ਰਿਸ਼ਤਾ ਨਹੀਂ ਸੀ ਦਿੰਦਾ। ਹਰ ਹਫਤੇ ਇਹਨਾਂ ਦੇ ਇੱਕ ਐਮਐਲਏ ਦਾ ਵਿਆਹ ਹੁੰਦਾ ਸੀ। ਅੱਜ ਜਿੰਨੇ ਆਏ ਨੇ ਆ ਨਵੇਂ ਬੈਠੇ, ਇਹਨਾਂ ਦਾ ਕਦੀ ਕਿਸੇ ਦਾ ਵਿਆਹ ਹੋਣਾ ਸੀ?
ਜਿਹਦੇ ਕੋਲ ਇੱਕ ਕਮਰੇ ਜਾਂ ਦੋ ਕਮਰਿਆਂ ਤੋਂ ਵੱਧ ਕਿਰਾਏ ਦਾ ਮਕਾਨ ਨਹੀਂ ਸੀ, ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੇ ਫਾਰਮ ਹਾਊਸ ਬਣਦੇ ਫਿਰਦੇ ਨੇ। ਅਰੇ ਸਾਹਿਬ ਜੀ, ਕਿਸੇ ਨੂੰ ਪੁੱਛ ਕੇ ਵੇਖੋ, ਜਿਹੜੇ ਸਾਈਕਲਾਂ ਤੇ ਪਹਿਲੇ ਦਿਨ ਵਿਧਾਨ ਸਭਾ ਚ ਆਏ ਸੀ, ਫੋਰਡ ਐਂਡੇਵਰ ਤੇ ਚੜੇ ਫਿਰਦੇ, ਉਹ ਸੀਟੀਆਂ ਮਾਰਦੇ ਫਿਰਦੇ। ਇਹਨਾਂ ਦਾ ਜਿਹੜਾ ਸਿਸੋਦੀਆ ਜੇ ਅੱਜ ਫਿਰਦਾ ਇੱਥੇ, ਉਹਨੇ ਕਿਹਾ ਕਿ ਅਸੀਂ ਇੱਕ ਵਾਰ ਫੇਰ ਰਾਜ ਚ ਆਣਾ, ਭਾਵੇਂ ਕਿਸੇ ਢੰਗ ਚਾਹੀਏ, ਭਾਵੇਂ ਸਾਨੂੰ ਧੱਕੇ ਨਾਲ ਆਉਣਾ ਪੈ ਜੇ, ਭਾਵੇਂ ਸਾਨੂੰ ਖਰੀਦ ਕੇ ਲਿਆਉਣਾ ਪੈ ਜੇ, ਅਸੀਂ ਹਰ ਦਾਮ ਧਾਮ ਜੋ ਵੀ ਹੈ ਉਹਦਾ ਇਸਤੇਮਾਲ ਕਰਕੇ ਗਵਰਨਮੈਂਟ ਜਾਵਾਂਗੇ। ਇਹਨੂੰ ਇਹ ਨਹੀਂ ਪਤਾ ਇਹ ਸਿਸੋਦੀਏ ਨੂੰ, ਉਹ ਸਿਸੋਦੀਆ ਜੀ ਇਹ ਪੰਜਾਬ ਹੈ, ਤੇਰੇ ਵਰਗੇ ਵੀਹ ਸਿਸੋਦੀਆ ਹੈ ਤੇ ਵੀਹ ਇਹਨਾਂ ਨੇ ਕੱਢੇ। ਤੇ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਤੁਸੀਂ ਕਾਂਗਰਸ ਦੀ ਸਰਕਾਰ ਲੈ ਕੇ ਆਓ, ਇਹਨਾਂ ਨੂੰ ਵੀ ਬੰਦੇ ਦੇ ਪੁੱਤਰ ਪੱਕਾ ਬਣਾ ਦੇਣਾ। ਪਹਿਲੇ ਛੇ ਮਹੀਨੇ ਇਹ ਭਬੱਕੜਾਂ ਤੇ ਲੱਗੇਗੀ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਸਾਰਿਆਂ ਨੂੰ ਪਹਿਲੀ ਵਾਰੀ ਇਹਦੇ ਤੇ ਪਾਬੰਦੀ ਆਏਗੀ, ਬਾਕੀ ਤੇ ਭਬੱਕੜ ਬਾਅਦ ਦੇ ਵਿੱਚ, ਇੱਕ ਨਹੀਂ ਛੱਡਣਾ ਇਹਨਾਂ ਨੇ। ਜੋ ਇਹਨਾਂ ਲੁੱਟ ਖਸੁੱਟ ਪੰਜਾਬ ਦੀ ਕੀਤੀ, ਔਨ ਕੈਮਰਾ ਮੈਂ ਕਹਿ ਰਿਹਾ, ਇਹਨਾਂ ਨੂੰ ਕੀਮਤ ਅਦਾ ਕਰਨੀ ਪੈਣੀ, ਕੀਮਤ ਅਦਾ ਕਰਨੀ ਪੈਣੀ। ਇਹਨਾਂ ਦਾ ਇੱਕ ਡੀਆਈਜੀ ਜਿਹੜਾ ਚੌਵੀ ਘੰਟੇ ਨਾਲ ਰਹਿੰਦਾ, ਸਾਢੇ ਸੱਤ ਕਰੋੜ ਰੁਪਈਆ ਸਰਦਾਰ ਜੀ ਉਹਦੇ ਘਰੋਂ ਲੱਭਾ ਜੇ, ਸਾਢੇ ਸੱਤ ਕਰੋੜ। ਇਹੋ ਜਿਹਾ ਸੌ ਹੋਰ ਪੁਲਿਸ ਦਾ ਅਫਸਰ ਹੈ, ਸੌ ਹੋਰ ਜਿਹੜਾ ਆਲੇ ਦੁਆਲੇ ਰੱਖਿਆ, ਉਹਦੀ ਤੇ ਗੱਲ ਹੀ ਛੱਡੋ। ਢਾਈ ਕਿਲੋ ਉਹਦੇ ਕੋਲ ਸੋਨਾ ਲੱਭਾ, ਪੰਜਾਹ ਜਾਇਦਾਦਾਂ ਲੱਭੀਆਂ, ਕੋਈ ਕੈਨੇਡਾ 'ਚ, ਕੋਈ ਅਮਰੀਕਾ 'ਚ, ਕੋਈ ਦੁਬਈ ਦੇ ਵਿੱਚ, ਕੋਈ ਹਿੰਦੁਸਤਾਨ ਦੇ ਵਿੱਚ। ਇਹ ਕਹਿੰਦਾ ਮੈਂ ਇੱਕ ਇਮਾਨਦਾਰ ਸਰਕਾਰ ਲੈ ਕੇ ਆਉਂਗਾ। ਆਪਾਂ ਕਦੀ ਸੋਚ ਸਕਦੇ ਹਾਂ ਛੇ ਸੌ ਰੁਪਈਏ ਦਿਹਾੜੀ ਕਰਨ ਵਾਲਾ ਜਿਹੜਾ ਇਹ ਬੰਦਾ ਇਮਾਨਦਾਰ ਸਰਕਾਰ ਲੈ ਕੇ ਆਏਗਾ? ਸਾਰਾ ਮਾਲ ਚੁੱਕ ਚੁੱਕ ਕੇ ਅੱਜ ਆਸਟ੍ਰੇਲੀਆ ਜਾ ਰਿਹਾ ਇਹਦਾ ਆਪਣਾ, ਮੈਲਬਨ ਜਾ ਰਿਹਾ, ਇਟਲੀ ਐਡੀਲੇਡ 'ਚ ਪੈਸੇ ਲੱਗ ਰਹੇ, ਸਿਡਨੀ ਦੇ ਵਿੱਚ ਪੈਸੇ ਲੱਗ ਰਹੇ, ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰੂਵ ਕਰਕੇ ਦਾਂਗੇ, ਇੱਕ ਇੱਕ ਚੀਜ਼ ਸਾਡੇ ਕੋਲ। ਅੱਜ ਜਿੰਨੇ ਇਹਦੇ ਨਾਲ ਦੇ ਨੇ, ਨਾਲ ਇਹਨਾਂ ਦੇ ਫਿਰਦੇ, ਸਾਰਿਆਂ ਦੇ ਪਰਦੇ ਫਾਸ਼ ਅਖੀਰਲੇ ਛੇ ਮਹੀਨਿਆਂ 'ਚ ਕਰਾਂਗੇ, ਕਿਉਂਕਿ ਕੋਈ ਪ੍ਰੈਸ ਲਿਖਣ ਨੂੰ ਤਿਆਰ ਨਹੀਂ, ਕੋਈ ਟੀਵੀ ਵਿਖਾਉਣ ਨੂੰ ਤਿਆਰ ਨਹੀਂ, ਕੋਈ ਅਖਬਾਰ ਲਿਖਣ ਨੂੰ ਤਿਆਰ ਨਹੀਂ। ਆ ਜਿਹੜਾ ਕੋਈ ਤੁਹਾਡਾ ਵੈਬਸਾਈਟ ਲਿਖਦਾ, ਨਾਲ ਹੀ ਅਗਲੇ ਦਿਨ ਕੇਸ ਰਜਿਸਟਰ ਕਰਕੇ ਅੰਦਰ ਦਿੱਤਾ। ਆ ਕਿੰਨੇ ਕੁੱਟੇ ਨੇ ਵੈਬਸਾਈਟਾਂ ਵਾਲੇ ਜੀ ਇਹਨਾਂ ਨੂੰ, ਇਹਦੇ ਕਾਰਨਾਮੇ ਵੇਖ ਹੀ ਲਏ ਜੇ। ਆ ਬਾਹਰੋਂ ਆ ਰਹੀ ਇੱਕ ਵੀਡੀਓ, ਭੈਣਾਂ ਤੇ ਸਾਡੀਆਂ ਮਾਵਾਂ ਬੈਠੀਆਂ ਨੇ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਇਹਦੇ ਕਾਰਨਾਮੇ ਆ ਰਹੇ ਨੇ। ਉਹ ਕਹਿ ਰਿਹਾ ਕਿ ਰੋਜ਼ ਹਰ ਹਫਤੇ ਮੈਂ ਇੱਕ ਅੱਧਾ ਇਹਦੀ ਵੀਡੀਓ ਘੱਲਿਆ ਕਰਾਂਗਾ। ਇਹਨਾਂ ਲੋਕਾਂ, ਤੁਸੀਂ ਸਮਝਦੇ ਹੋ ਕਿ ਪੰਜਾਬ ਇਹਨਾਂ ਲੋਕਾਂ ਦੇ ਹੱਥ 'ਚ ਸੇਫ ਹੈ? ਸਾਡੀਆਂ ਨੌਜਵਾਨ ਬੱਚੀਆਂ, ਸਾਡੀਆਂ ਮਾਤਾ, ਸਾਡੀਆਂ ਭੈਣਾਂ ਇਹਨਾਂ ਲੋਕਾਂ ਦੇ ਹੱਥ 'ਚ ਅਸੀਂ ਸੇਫਗਾਰਡ ਕਰ ਸਕਦੇ ਹਾਂ ਇਹਨਾਂ ਨੂੰ?
ਮੈਂ ਅਗਲੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰੋ, ਅਸੀਂ ਨੌਜਵਾਨ ਬੱਚਿਆਂ ਦੇ ਭਵਿੱਖ ਦੀ ਗੱਲ ਕਰੀਏ। ਇਹ ਜਿੰਨੀਆਂ ਤੁਹਾਨੂੰ ਕਾਲਾਂ ਆਉਂਦੀਆਂ ਨੇ, ਸਰਕਾਰ ਬਣ ਲੈਣ ਤੋਂ ਪਹਿਲੇ ਮਹੀਨੇ 'ਚ ਮੁੱਕ ਜਾਣਗੀਆਂ ਕਾਲਾਂ। ਇਹ ਮੈਂ ਤੇ ਮੇਰਾ ਅਗਲਾ ਵਾਅਦਾ ਤੁਹਾਡੇ ਲਈ ਵੀ, ਕੋਈ ਕਾਲ ਤੁਹਾਨੂੰ ਇਸ ਤੋਂ ਬਾਅਦ ਨਹੀਂ ਆਏਗੀ, ਅਸੀਂ ਤੁਹਾਨੂੰ ਯਕੀਨ ਦਵਾਉਂਦੇ। ਮੈਂ ਤੁਹਾਨੂੰ ਅਗਲੀ ਗੱਲ ਵੀ ਦੱਸਣਾ ਨਾ, ਅਜੇ ਅਜੇ ਮੁੱਕਿਆ ਨਹੀਂ ਕੰਮ, ਖਲੋ ਜੋ, ਪਹਿਲੇ ਉਹ ਵਾਰੀ ਵਾਰੀ ਕਰੀਏ ਕੰਮ। ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ, ਮਹੀਨੇ ਦੇ ਵਿੱਚ ਸਾਰੇ ਟੈਲੀਫੋਨ ਬੰਦ ਹੋਣਗੇ। ਸਾਨੂੰ ਪਤਾ ਫੋਨ ਕਿਸ ਤਰ੍ਹਾਂ ਬੰਦ ਕਰਾਉਣਾ, ਸਾਰਾ ਕੁਝ ਬੰਦ ਹੋਏਗਾ। ਜੇ ਪਹਿਲੇ ਕੰਮ ਬੰਦ ਹੋਇਆ ਤੇ ਐਤਕੀ ਵੀ ਇਹ ਕੰਮ ਬੰਦ ਹੋਏਗਾ। ਕਾਂਗਰਸ ਤੋਂ ਇਲਾਵਾ ਕੋਈ ਬੰਦ ਨਹੀਂ ਕਰਨ ਦੀ ਤਾਕਤ ਰੱਖਦਾ। ਤੇ ਇਹ ਵੀ ਗੱਲ ਸੁਣ ਲਓ ਮੇਰੇ ਭਰਾਓ, ਹਿੰਦੁਸਤਾਨ ਦੀ ਜਿਹੜੀ ਕਨਸਟੀਟਿਊਸ਼ਨ ਹੈ, ਉਸ ਕਨਸਟੀਟਿਊਸ਼ਨ ਚ ਐਮਐਲਏ ਨੂੰ, ਆ ਸਰਦਾਰ ਸਾਹਿਬ ਗੱਲ ਸੁਣੋ, ਮੈਂ ਤੁਹਾਨੂੰ ਪਤੇ ਦੀ ਦੱਸਣ ਲੱਗਾ, ਜਿੰਨੇ ਐਮਪੀ ਨੇ ਤੇ ਐਮਐਲਏ ਨਾਲ ਲਾਅ ਮੇਕਰਸ ਕਿਹਾ ਜਾਂਦਾ, ਕਾਨੂੰਨ ਬਣਾਉਣ ਵਾਲੇ। ਵਿਧਾਨ ਸਭਾ 'ਚ ਕਾਨੂੰਨ ਬਣਦੇ ਨੇ। ਲਾਅ ਬ੍ਰੇਕਰਸ ਨੂੰ ਵੀ ਇਹ ਜਗ੍ਹਾ ਲਾਅ ਬ੍ਰੇਕਰਸ ਵਾਸਤੇ ਨਹੀਂ, ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ। ਸਾਡੇ ਸੰਵਿਧਾਨ ਨੇ ਇਹਨਾਂ ਵਾਸਤੇ ਵੀ ਇੱਕ ਹਾਊਸ ਦਿੱਤਾ, ਇੱਕ ਲਾਅ ਬਣਾਉਣ ਵਾਸਤੇ, ਕਾਨੂੰਨ ਬਣਾਉਣ ਵਾਸਤੇ, ਦੂਜਾ ਕਾਨੂੰਨ ਤੋੜਨ ਵਾਲਿਆਂ ਵਾਸਤੇ। ਇਹਨਾਂ ਨੂੰ ਗਲਤ ਜਗ੍ਹਾ ਨਾ ਘੱਲੀਏ। ਜਿਹੜੇ ਤੋੜਨ ਵਾਲੇ ਨੇ ਉਹ ਉਸੇ ਜਗ੍ਹਾ ਹੀ ਜਾਣ ਜਿਨ੍ਹਾਂ ਵਾਸਤੇ ਕਨਸਟੀਟਿਊਸ਼ਨ ਨੇ ਜਿਹੜਾ ਹਾਊਸ ਉਹਨਾਂ ਵਾਸਤੇ ਬਣਾਇਆ। ਇਹ ਹਾਊਸ ਲਾਅ ਮੇਕਰਸ ਵਾਸਤੇ। ਇਹ ਬੰਦੇ ਅਸੀਂ ਉੱਥੇ ਤੋੜ ਦਿੱਤੇ ਤੇ ਆਪਾਂ ਚਾਹੁੰਦੇ ਕੀ ਕੀ ਲੱਭਦੇ ਆ ਫਿਰ ਇਸ ਤੋਂ ਬਾਅਦ? ਕਦੀ ਵੀ ਸੋਚਿਆ ਵਿਚਾਰਿਆ ਕਿ ਜਦੋਂ ਇਹ ਬੰਦੇ ਪਹੁੰਚ ਗਏ ਫਿਰ ਤਾਂ ਜਿਹਨੇ ਬਕਾਇਆ ਰਹਿੰਦੇ ਨੇ, ਹਰ ਸੀਟ ਦੇ ਉੱਤੇ ਪੰਜ ਪੰਜ ਚਾਰ ਚਾਰ ਹੈ ਨੇ ਟੈਲੀਫੋਨ ਕਰਨ ਵਾਲੇ, ਫਿਰੌਤੀਆਂ ਵਾਲੇ। ਇਹ ਤਾਂ ਫਿਰ ਸਾਰੇ ਐਮਐਲਏ ਹੀ ਆਣਗੇ ਇੱਕ ਸੌ ਸਤਾਰਾਂ, ਇਹ ਤਾਂ ਫਿਰ ਇੱਕ ਸੌ ਸਤਾਰਾਂ ਹੀ ਆਣਗੇ। ਤੇ ਜਿਹੜਾ ਫਿਰ ਇਹਨਾਂ ਦਾ ਮੁਖੀ ਹੋਏਗਾ ਉਹ ਕੌਣ ਹੋਏਗਾ ਜੀ? ਕਦੀ ਵਿਚਾਰਿਆ ਜੇ? ਫਿਰ ਇਹਨਾਂ ਦਾ ਔਜਲਾ ਜੀ, ਫਿਰ ਤੁਹਾਡੀ ਸਾਡੀ ਜਗ੍ਹਾ ਤੇ ਉੱਥੇ ਰਹੀ ਕੋਈ। ਮੈਂ ਸਮਝਦਾ ਕੁਦਰਤ ਨੇ ਤੁਹਾਨੂੰ ਮੌਕਾ ਬਖਸ਼ਿਆ, ਕੁਦਰਤ ਨੇ ਕਿ ਵੋਟਾਂ ਦਾ ਹੱਕ ਤੁਹਾਨੂੰ ਦੇਤਾ ਕੁਦਰਤੀ। ਜੇ ਸੋਹਲ ਸਾਹਿਬ ਅਕਾਲ ਚਲਾਣਾ ਨਾ ਕਰਦਾ, ਮੌਕਾ ਨਹੀਂ ਸੀ ਮਿਲਣਾ, ਤੁਹਾਨੂੰ ਮੌਕਾ ਮਿਲ ਗਿਆ। ਤੇ ਜਿੱਦਣ ਵੋਟ ਪੈਣੀ, ਸਰਦਾਰ ਸਾਹਿਬ ਮੇਰੀ ਗੱਲ ਸੁਣੋ, ਉਦਣ ਮਸ਼ੀਨ ਹੋਣੀ ਤੇ ਤੁਸੀਂ ਹੋਣਾ ਜਾਂ ਤੁਹਾਡਾ ਪਰਮਾਤਮਾ ਹੋਣਾ। ਕੋਈ ਪਿਸਤੌਲ ਲੈ ਕੇ ਉੱਥੇ ਮਸ਼ੀਨ ਤੇ ਨਹੀਂ ਖਲੋਤਾ। ਮੈਂ ਰੋਹਿਤ ਜੀ, ਤੁਹਾਡਾ ਇਹ ਜਿਹੜਾ ਮਕਰਾਨਾ ਮਕਰਾਨਾ ਮਾਰਬਲ ਦੁਨੀਆ ਦਾ ਸਾਰਿਆਂ ਨਾਲੋਂ ਬਿਹਤਰੀਨ ਪੱਥਰ ਹੈ, ਜਿਹਦੇ ਨਾਲ ਤਾਜ ਮਹਿਲ ਬਣਿਆ। ਵਾਈਟ ਮਾਰਬਲ ਜਿਹਨੂੰ ਤਾਜ ਦਾ ਨਾ, ਉਹ ਮਕਰਾਣੇ ਦਾ ਪੱਥਰ ਲੱਗਾ। ਰਾਮ ਮੰਦਿਰ ਤੇ ਮਕਰਾਣੇ ਦਾ ਪੱਥਰ ਲੱਗਾ।
ਆਪਣੇ ਵੀ ਜਿੰਨੇ ਸਾਰਿਆਂ ਨੂੰ ਖੂਬਸੂਰਤ ਤੇ ਪਵਿੱਤਰ ਧਾਰਮਿਕ ਸਥਾਨ ਨੇ, ਉੱਥੇ ਵੀ ਬਕਰਾਣੇ ਦਾ ਪੱਥਰ ਲੱਗਾ। ਉਹਨੇ ਮੈਨੂੰ ਦੱਸਿਆ ਕਿ ਬਾਜਵਾ ਸਾਹਿਬ, ਇਟਾਲੀਅਨ ਪੱਥਰ ਹਿੰਦੁਸਤਾਨ ਚ ਆਉਂਦਾ ਤੇ ਸਾਡਾ ਪੱਥਰ ਇਟਲੀ ਜਾਂਦਾ, ਤੇ ਜਿਸ ਸ਼ਹਿਰ 'ਚ ਜਾਂਦਾ ਉਹਦਾ ਨਾਂ ਹੈ ਮਿਲਾਨ, ਉਹਨਾਂ ਦਾ ਕੈਪੀਟਲ ਹੈ ਰੋਮ, ਉੱਥੇ ਫਲੋਰੈਂਸ ਹੈ, ਉੱਥੇ ਬਹੁਤ ਸਾਰੇ ਹੋਰ ਸ਼ਹਿਰ ਨੇ, ਵੈਨਿਸ ਹੈ, ਉਹਦੇ ਵਿੱਚ ਇੱਕ ਮਿਲਾਨ ਸ਼ਹਿਰ ਵੀ ਇਟਲੀ ਦਾ। ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਰਾਜਸਥਾਨ ਤੋਂ ਅਸੀਂ ਟਰੱਕਾਂ ਨਾਲ ਪਹਿਲੇ ਕਾਂਡਲਾ ਪੋਰਟ ਗੁਜਰਾਤ ਕਰਦੇ ਹਾਂ, ਫਿਰ ਉਹ ਪੱਥਰ ਉਤਾਰਿਆ ਜਾਂਦਾ, ਫਿਰ ਉਹ ਸ਼ਿਪ ਤੇ ਚਾੜਿਆ ਜਾਂਦਾ ਸਮੁੰਦਰੀ ਜਹਾਜ਼ ਤੇ, ਫਿਰ ਦਸ ਬਾਰਾਂ ਦਿਨ ਬਾਅਦ ਦੁਬਈ ਜਾ ਕੇ ਲਾਹਿਆ ਜਾਂਦਾ, ਫਿਰ ਟਰੱਕਾਂ ਤੇ ਚੜਾਇਆ ਜਾਂਦਾ, ਫਿਰ ਮਿਲਾਨ ਪਹੁੰਚਦਾ ਇਕਤਾਲੀ ਦਿਨਾਂ। ਆ ਗੱਲ ਮੇਰੀ ਸੁਣ ਲਿਓ ਚੰਗੀ ਤਰ੍ਹਾਂ। ਮੈਂ ਉਸ ਦਿਨ ਅਸੈਸਮੈਂਟ ਲਈ ਕਿ ਅੰਮ੍ਰਿਤਸਰ ਤੋਂ ਸਾਡਾ ਜਿਹੜਾ ਟਰਕੀ ਹੈ, ਇਸਤਾਂਬੁਲ ਜਿਹੜਾ ਕੈਪੀਟਲ ਹੈ, ਉਹ ਇੱਥੋਂ ਅੱਠ ਹਜ਼ਾਰ ਕਿਲੋਮੀਟਰ। ਜੇ ਹਜ਼ਾਰ ਕਿਲੋਮੀਟਰ ਵੀ ਐਵਰੇਜ ਅਸੀਂ ਹਰ ਰੋਜ਼ ਕਰੀਏ, ਇੱਕ ਟਰੱਕ ਵਾਲਾ ਸਾਡਾ ਹਜ਼ਾਰ ਕਿਲੋਮੀਟਰ ਸਫ਼ਰ ਕਰੇ, ਅੱਠਵੇਂ ਦਿਨ ਇਸਤਾਂਬੁਲ ਚ ਅਸੀਂ ਹੁੰਦੇ ਹਾਂ। ਤੇ ਮਿਲਾਨ ਉੱਥੋਂ ਔਜਲਾ ਜੀ ਉੱਨੀ ਸੌ ਕਿਲੋਮੀਟਰ, ਦੋ ਹਜ਼ਾਰ ਲਾ ਲਓ, ਸਮਝੋ ਦੋ ਦਿਨ ਹੋਰ ਲਾ ਲਓ, ਦਸਵੇਂ ਦਿਨ ਅੰਮ੍ਰਿਤਸਰ ਦੇ ਗੋਦਾਮ ਤੋਂ ਉਹਨਾਂ ਦੇ ਵੇਅਰ ਹਾਊਸ ਉਹੀ ਮਾਰਬਲ ਦਸਵੇਂ ਦਿਨ ਪਹੁੰਚਦਾ ਜਿਹੜਾ ਇਕਤਾਲੀ ਦਿਨਾਂ ਚ ਆਇਆ ਦੁਬਈ ਪਹੁੰਚਦਾ। ਇਹ ਕੁਝ ਲੌਬੀਆਂ ਨੇ, ਗੁਜਰਾਤ ਦੀ ਲੌਬੀ, ਬੰਬਈ ਦੀ ਲੌਬੀ, ਦੁਬਈ ਦੀ ਲੌਬੀ, ਕਰਾਚੀ ਦੀ ਲੌਬੀ, ਜਿਹੜੀ ਇਹ ਸਾਡਾ ਇੰਟਰਨੈਸ਼ਨਲ ਜਿਹੜਾ ਸਾਡਾ ਡਰਾਈ ਪੋਰਟ ਇਹ ਖੁੱਲ੍ਹਣ ਨਹੀਂ ਦੇ ਰਹੀ। ਇਹਦੇ ਵਾਸਤੇ ਜ਼ੋਰ ਲੱਗੇ। ਕੋਈ ਸਿਆਣਾ ਲੀਡਰ ਚਾਹੀਦਾ, ਕੋਈ ਮਜ਼ਬੂਤ ਲੀਡਰ ਚਾਹੀਦਾ, ਕੋਈ ਐਜੂਕੇਟਡ ਲੀਡਰ ਚਾਹੀਦਾ, ਕੋਈ ਵਿਜ਼ਨ ਵਾਲਾ ਲੀਡਰ ਚਾਹੀਦਾ। ਕੋਈ ਉਹ ਲੀਡਰ ਨਹੀਂ ਚਾਹੀਦਾ ਜਿਹਦਾ ਬਾਰਾਂ ਵਜੇ ਮੀਟਰ ਡਾਊਨ ਹੋ ਜਾਏ। ਕੋਈ ਪੜ੍ਹਿਆ ਲਿਖਿਆ ਬੰਦਾ ਲਿਆ, ਤੁਹਾਡੇ ਕੋਲ ਬੰਦੇ ਆਏ ਨੇ, ਪਛਾਣ ਨਹੀਂ ਤੁਸੀਂ ਪਾ ਰਹੇ। ਇਸ ਪੰਜਾਬ ਨੂੰ ਵੀ ਇੱਕ ਨੰਬਰ ਤੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਲੈ ਕੇ ਗਏ ਸੀ ਉੱਨੀ ਸੌ ਛਪੰਜਾ ਤੋਂ ਉੱਨੀ ਸੌ ਚੌਂਹਠ ਇੱਕ ਨੰਬਰ ਤੇ, ਅੱਜ ਅਠਾਰ੍ਹਵੇਂ ਨੰਬਰ ਤੇ ਆ। ਇੱਕ ਮਜ਼ਬੂਤ ਸੂਬਾ ਇੱਕ ਬਿਮਾਰੂ ਸੂਬਾ ਬਣ ਚੁੱਕਿਆ। ਇਹਦਾ ਜਿਹੜਾ ਫੈਸਲਾ ਲੈਣਾ ਉਹ ਤੁਸੀਂ ਲੈਣਾ ਸਰਦਾਰ ਸਾਹਿਬ। ਜਿੱਦਣ ਇਹ ਬਾਰਡਰ ਖੁੱਲ ਗਿਆ, ਔਜਲਾ ਜੀ, ਰਾਜਪੁਰੇ ਤੋਂ ਅੰਮ੍ਰਿਤਸਰ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਪ੍ਰਫੁੱਲਤ ਰੀਜਨ ਹੋਏਗਾ, ਇਹ ਦੂਜਾ ਸਿੰਗਾਪੁਰ ਬਣੇਗਾ। ਇਹ ਖੋਲ੍ਹਣਾ ਪਏਗਾ ਸਾਨੂੰ, ਇਹਦੇ ਵਾਸਤੇ ਸਾਨੂੰ ਖਲੋਣਾ ਪਏਗਾ ਸੈਂਟਰ ਦੀ ਲੀਡਰਸ਼ਿਪ ਨਾਲ। ਅੱਜ ਨਹੀਂ ਤੇ ਕੱਲ ਜੇ ਉਨੱਤੀ ਵਿੱਚ ਵੀ ਕਾਂਗਰਸ ਦੀ ਸਰਕਾਰ ਆ ਗਈ, ਮੈਨੂੰ ਪੂਰਨ ਫੇਥ ਅਸੀਂ ਹੰਡਰਡ ਪਰਸੈਂਟ ਇਹ ਨੇਪਰੇ ਚਾੜਾਂਗੇ। ਮੈਂ ਇੱਕੋ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਤੇ ਛੁੱਟੀ ਲੈਣੀ ਹੈ। ਮੈਂ ਨਿਊਜ਼ੀਲੈਂਡ ਗਿਆ ਸੀ, ਔਜਲਾ ਸਾਹਿਬ ਵੀ ਗਏ ਸੀ। ਉੱਥੇ ਅਸੀਂ ਇੱਕ ਪੰਜਾਬੀ ਵੀਰ ਹੈ ਸਾਡਾ ਫਿਲੌਰ ਦਾ, ਉਹਨੇ ਇੱਕ ਕਿੱਲੇ ਦੇ ਵਿੱਚ ਗ੍ਰੀਨ ਹਾਊਸ ਬਣਾਇਆ।
ਉਹਦੇ ਵਿੱਚ ਉਹ ਸ਼ਿਮਲਾ ਮਿਰਚ ਉਗਾਉਂਦਾ, ਕੈਪਸੀਕਮ ਕਹਿੰਦੇ ਉੱਥੇ, ਤਿੰਨ ਰੰਗ ਚ ਹੁੰਦੀ, ਇੱਕ ਹਰੇ ਦੀ, ਇੱਕ ਪੀਲੇ ਰੰਗ ਦੀ, ਗੋਲਡਨ ਦੀ, ਇੱਕ ਲਾਲ ਰੰਗ ਦੀ। ਅਸੀਂ ਉੱਥੇ ਗਏ, ਉਹਨੇ ਮੈਨੂੰ ਦੱਸਿਆ ਟੋਟਲੀ ਮੈਕਨਾਈਜ਼ਡ, ਛੋਟੇ ਛੋਟੇ ਗਮਲੀਆਂ ਦੀਆਂ ਤਿੰਨ ਇੰਚ ਬਾਈ ਤਿੰਨ ਇੰਚ ਉਹ ਸਬਜ਼ੀ ਉੱਗਦੀ ਹੈ ਜੀ। ਅਸੀਂ ਸਿੱਧੀ ਛੇ ਫੁੱਟ ਉਹ ਲਾਲ ਹੀ ਉਹ ਰੇਲਿੰਗਸ ਤੇ ਸਬਜ਼ੀ ਲੱਗਦੀ ਹੈ। ਹਰ ਹਫਤੇ ਉਹ ਸਬਜ਼ੀ ਤੋੜਦੇ ਨੇ, ਪੈਕ ਕਰਦੇ, ਪੂਰਾ ਸਾਲ ਇੱਕ ਸੌ ਪੱਚੀ ਟਨ ਉਹ ਸਬਜ਼ੀ ਦਾ ਉਤਪਾਦਨ ਹੁੰਦਾ ਇੱਕ ਕਿੱਲੇ ਤੋਂ, ਇੱਕ ਸੌ ਪੱਚੀ ਟਨ। ਸੱਤ ਰੁਪਏ ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਹੈ, ਪੰਜਾਹ ਰੁਪਏ ਨਿਊਜ਼ੀਲੈਂਡ ਦਾ ਡਾਲਰ ਹੈ ਆਪਣੀ ਕਰੰਸੀ 'ਚ। ਤੇ ਮੈਂ ਉਹਦਾ ਅੰਦਾਜ਼ਾ ਲਾਇਆ ਕਿ ਜੇ ਹਿੰਦੁਸਤਾਨ ਦੇ ਵਿੱਚ ਕਰੰਸੀ ਦੇ ਵਿੱਚ ਉਹਨੂੰ ਅਸੀਂ ਉਹਨੂੰ ਜ਼ਰਬ ਕਰਕੇ ਘੱਲੀਏ ਤੇ ਚਾਰ ਕਰੋੜ ਪੰਦਰਾਂ ਲੱਖ ਦੀ ਸ਼ਿਮਲਾ ਮਿਰਚ ਇੱਕ ਕਿੱਲੇ ਚੋਂ ਵੇਚਦੇ ਨੇ। ਚਾਰ ਕਰੋੜ ਪੰਦਰਾਂ ਲੱਖ ਇੱਕ ਕਿੱਲੇ ਚੋਂ। ਜੇ ਚਾਹੁੰਦੇ ਹੋ ਕਿ ਮੇਰੇ ਕੋਲ ਐਡਰੈਸ ਵੀ ਹੈ ਤਾਂ ਮੇਰੀ ਸੋਸ਼ਲ ਮੀਡੀਆ ਤੇ ਜਾਓਗੇ, ਮੈਂ ਸਾਰੀ ਉਹਨਾਂ ਦੀ ਇੰਟਰਵਿਊ ਤੇ ਉਹਨਾਂ ਦੀ ਉਹ ਸਾਰੀ ਵੀਡੀਓ ਵੀ ਪਾਈ ਉਸ ਉਸ ਵਿਜ਼ਿਟ। ਪੰਜਾਹ ਰੁਪਈਏ ਦਾ ਸਰਦਾਰ ਜੀ ਕਿਲੋ ਦੁੱਧ ਜਿਹੜਾ ਜਿੱਦਣ ਯੂਰਪ ਦੀ ਮਾਰਕੀਟ ਜਾ ਕੇ ਚੀਜ਼ ਬਣੇਗਾ, ਬਿਆਲੀ ਕਿਸਮ ਦੀ ਚੀਜ਼ ਹੈ ਤੇ ਪੰਜ ਸੌ ਤੋਂ ਹਜ਼ਾਰ ਰੁਪਈਆ ਕਿਲੋ ਦਾ ਤੁਹਾਨੂੰ ਰੇਟ ਮਿਲੇਗਾ। ਤੁਹਾਡੀ ਕਣਕ ਅਠਾਈ ਕਿਸਮ ਦਾ ਬ੍ਰੈਡ ਬਣਦਾ ਕਣਕ ਚੋਂ, ਹਜ਼ਾਰਾਂ ਰੁਪਈਏ ਤੁਹਾਨੂੰ ਦੋ ਹਜ਼ਾਰ ਰੁਪਏ ਕੁਇੰਟਲ ਦੀ ਜਗ੍ਹਾ ਤੇ ਦਸ, ਬਾਰਾਂ, ਪੰਦਰਾਂ ਹਜ਼ਾਰ ਰੁਪਏ ਕੁਇੰਟਲ ਦਾ ਤੁਹਾਨੂੰ ਰੇਟ ਉੱਥੇ ਮਿਲੇਗਾ। ਇਹ ਜਿੰਨਾ ਚਿਰ ਅਸੀਂ ਇਹ ਨਹੀਂ ਕਰਾਂਗੇ, ਜਿੰਨਾ ਚਿਰ ਸਾਨੂੰ ਮਾਰਕੀਟ ਨਹੀਂ ਮਿਲੇਗੀ, ਓਨਾ ਚਿਰ ਪੰਜਾਬ ਫਿਰ ਤਰੱਕੀ ਨਹੀਂ ਕਰ ਸਕਦਾ। ਫਿਰ ਜਿਹੜੀ ਮਰਜ਼ੀ ਗਵਰਨਮੈਂਟ ਲੈ ਆਓ, ਇਹੀ ਆਣੀ। ਤਾਂ ਮੈਂ ਤੁਹਾਨੂੰ ਬੇਨਤੀ ਕਰੂੰਗਾ, ਚੰਗੀ ਲੀਡਰਸ਼ਿਪ ਲੈ ਕੇ ਆਓ, ਇਹਨਾਂ ਨੂੰ ਹੱਥ ਜੋੜੋ, ਇਹਨਾਂ ਨੇ ਪਹਿਲੇ ਬੜਾ ਨੁਕਸਾਨ ਕਰਾਇਆ। ਤੁਹਾਨੂੰ ਮੈਂ ਦੱਸਿਆ ਜਿੰਨਾ ਧਰਮ ਦੇ ਵਿੱਚ ਇਹਨਾਂ ਦਾ ਕੀਤਾ, ਉਹ ਉਹਨਾਂ ਤੋਂ ਵੱਧ ਸਾਡਾ ਆਪਣੇ ਧਰਮ 'ਚ ਕੀਤਾ। ਤੋ ਮੈਂ ਇਸ ਗੱਲ ਦਾ ਮੈਨੂੰ ਪੂਰਨ ਫੇਥ ਹੈ, ਪੂਰਨ ਯਕੀਨ ਹੈ ਕਿ ਗਿਆਰਾਂ ਤਰੀਕ ਵਾਲੇ ਦਿਨ ਕਰਨ ਸਿੰਘ ਬੁਰਜ ਹੋਣਾਂ ਦੀ ਜਿਹੜਾ ਪੰਜੇ ਦਾ ਚੋਣ ਨਿਸ਼ਾਨ ਹੈ, ਉਹਨੂੰ ਤਗੜੇ ਹੋ ਕੇ ਮੋਹਰਾਂ ਲਾ ਕੇ ਤੁਸੀਂ ਕਾਮਯਾਬ ਕਰੋ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਇਸ ਇਲੈਕਸ਼ਨ ਦੇ ਵਿੱਚ ਇੱਕ ਸਾਲ ਪਹਿਲੇ ਇਹਨਾਂ ਨੂੰ ਸੁਧਾਰ ਕਰਨਾ। ਇਹ ਇਲੈਕਸ਼ਨ ਜਿਤਾ ਦਿਓ, ਸਾਲ ਦੇ ਵਿੱਚ ਹੀ ਤੁਸੀਂ ਵੇਖਿਓ ਇਹ ਭੱਕੜ ਜਾਂਦੇ ਕਿੱਧਰ ਨੂੰ। ਇਹਨਾਂ ਤੋਂ ਲੋਕਾਂ ਨੂੰ ਰੁਖਸਤ ਦੌਰਾਨ ਇਹਨਾਂ ਤੋਂ ਇਹਨਾਂ ਨੂੰ ਗਲੋਂ ਲਾਹੁਣ ਦਾ ਟਾਈਮ ਆ ਚੁੱਕਾ। ਹੱਥ ਜੋੜ ਕੇ ਮੇਰੀ ਬੇਨਤੀ ਹੈ, ਸਾਲ ਕੱਢਣਾ ਵੀ ਇਹਨਾਂ ਥੱਲੇ ਬੜਾ ਮੁਸ਼ਕਲ ਹੋਣਾ। ਪੰਜਾਬ ਨੂੰ ਭਾਰੀ ਨੁਕਸਾਨ ਹੋ ਰਿਹਾ, ਹੋਰ ਨੁਕਸਾਨ ਕਰਕੇ ਜਾਣਗੇ। ਇੱਕ ਇਲੈਕਸ਼ਨ ਆਪਾਂ ਜਿੱਤ ਲਈ, ਕਿਸੇ ਸਰਕਾਰੀ ਮੁਲਾਜ਼ਮ ਨੇ ਇਹਨਾਂ ਦੇ ਕਹਿਣੇ ਨਹੀਂ ਜੇ ਲੱਗਣਾ। ਜਿੰਨੀ ਠੱਗੀ ਠੋਰੀ ਇਹਨਾਂ ਨੇ ਹੁਣ ਮਾਰਨੀ ਹੈ, ਝਾੜੂ ਲੈ ਕੇ ਸਾਰੀਆਂ ਗੁੱਠਾਂ ਫਰੋਲ ਰਹੇ ਨੇ, ਪੰਜਾਬ ਦੀਆਂ ਜਾਇਦਾਦਾਂ ਵੇਚ ਰਹੇ, ਸਰਕਾਰੀ ਜਾਇਦਾਦਾਂ ਵੇਚ ਰਹੇ ਨੇ, ਸਾਰਾ ਕੁਝ ਰੁਕ ਜਾਏਗਾ, ਤੁਹਾਡੀ ਲੁੱਟ ਰੁਕ ਜਾਏਗੀ। ਇਹ ਤੁਹਾਡਾ ਫਤਵਾ ਇੱਕ ਬਹੁਤ ਅਹਿਮ ਫਤਵਾ ਹੋਏਗਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਹਿਬ ਅਜੀਤ ਸਿੰਘ ਜੀ, ਸਾਰੇ ਤੁਹਾਡੇ ਪਰਿਵਾਰ ਦਾ, ਸਮੁੱਚੇ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗਾ। ਵਾਹਿਗੁਰੂ।